ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ ਅਤੇ 170 ਦਿਨਾਂ ਬਾਅਦ ਸੁਪਰੀਮ ਕੋਰਟ ਦੇ ਹੁਕਮ ਤੇ ਉਹਨਾਂ ਨੂੰ ਜ਼ਮਾਨਤ ਮਿਲੀ ਹੈ, ਜਿਸ ਤੋਂ ਬਾਅਦ ਬਾਹਰ ਆਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਅਰਵਿੰਦ ਕੇਜਰੀਵਾਲ ਨਹੀਂ ਰਹਿਣਗੇ। 2 ਦਿਨਾਂ ਬਾਅਦ ਅਸਤੀਫਾ ਉਹਨਾਂ ਦੇ ਵੱਲੋਂ ਭੇਜ ਦਿੱਤਾ ਜਾਏਗਾ। ਨਾਲ ਹੀ ਦਿੱਲੀ ਦੇ ਮੁੱਖ ਮੰਤਰੀ ਨੇ ਅਗਨੀ ਪ੍ਰੀਖਿਆ ਦੇਣ ਦੀ ਗੱਲ ਕਹਿ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮੈਨੂੰ ਲੋਕਾਂ ਦੇ ਵੱਲੋਂ ਚੋਰ ਕਿਹਾ ਜਾ ਰਿਹਾ ਹੈ, ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ, ਪਰ ਮੈਂ ਇਸ ਦੇ ਵਿੱਚ ਅਗਨੀ ਪ੍ਰੀਖਿਆ ਦੇਣ ਦੇ ਲਈ ਤਿਆਰ ਹਾਂ। ਮੈਂ ਦਿੱਲੀ ਦੇ ਲੋਕਾਂ ਦੇ ਵਿੱਚ ਜਾਵਾਂਗਾ, ਕੱਲੇ ਕੱਲੇ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਆਖਾਂਗਾ ਕਿ ਜੇਕਰ ਮੈਨੂੰ ਤੁਸੀਂ ਇਮਾਨਦਾਰ ਸਮਝਦੇ ਹੋ ਤਾਂ ਮੈਨੂੰ ਵੋਟਾਂ ਪਾ ਕੇ ਦੁਬਾਰਾ ਮੁੱਖ ਮੰਤਰੀ ਬਣਾਇਓ। ਹੁਣ ਮੈਂ ਉਦੋਂ ਤੱਕ ਮੁੱਖ ਮੰਤਰੀ ਦੀ ਕੁਰਸੀ ਦੇ ਉੱਪਰ ਨਹੀਂ ਬੈਠਾਂਗਾ ਜਦੋਂ ਤੱਕ ਦਿੱਲੀ ਦੇ ਲੋਕ ਮੈਨੂੰ ਦੁਬਾਰਾ ਜਿਤਾ ਕੇ ਵਿਧਾਨ ਸਭਾ ਵਿੱਚ ਨਹੀਂ ਭੇਜਦੇ। ਇੱਥੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਚੋਣ ਕਮਿਸ਼ਨ ਕੋਲੋਂ ਮੰਗ ਕੀਤੀ ਗਈ ਹੈ ਕਿ ਜੋ ਵੋਟਾਂ ਫਰਵਰੀ ਦੇ ਵਿੱਚ ਹੋਣੀਆਂ ਨੇ ਦਿੱਲੀ ਦੀ ਸਰਕਾਰ ਦੇ ਲਈ, ਉਹਨਾਂ ਨੂੰ ਨਵੰਬਰ ਦੇ ਵਿੱਚ ਕਰਾ ਦਿੱਤਾ ਜਾਵੇ ਅਤੇ ਓਨਾ ਸਮਾਂ ਦਿੱਲੀ ਦੇ ਮੁੱਖ ਮੰਤਰੀ ਨਵੇਂ ਬਣਾ ਦਿੱਤੇ ਜਾਣਗੇ। ਉਸ ਤੋਂ ਬਾਅਦ ਇੱਕ ਵਾਰ ਫਿਰ ਜਦੋਂ ਵੋਟਾਂ ਪੈਣਗੀਆਂ ਤਾਂ ਉਸ ਦਾ ਨਤੀਜਾ ਆਉਣ ਤੋਂ ਬਾਅਦ ਅਰਵਿੰਦ ਕੇਜਰੀਵਾਲ ਦਾ ਕਹਿਣਾ ਹੈ ਕਿ ਲੋਕ ਜੇ ਮੈਨੂੰ ਇਮਾਨਦਾਰ ਮੁੱਖ ਮੰਤਰੀ ਦੇ ਤੌਰ ਤੇ ਪੇਸ਼ ਕਰਨਗੇ ਜਾਂ ਫਿਰ ਚੁਣਨਗੇ, ਮੈਂ ਫਿਰ ਹੀ ਦਿੱਲੀ ਦੇ ਮੁੱਖ ਮੰਤਰੀ ਵਾਲੀ ਕੁਰਸੀ ਦੇ ਉੱਪਰ ਬੈਠਾਂਗਾ। ਤਾਂ ਇਹ ਐਲਾਨ ਅਰਵਿੰਦ ਕੇਜਰੀਵਾਲ ਦੇ ਵੱਲੋਂ ਉਸ ਸਮੇਂ ਕੀਤਾ ਗਿਆ ਹੈ ਜਦੋਂ ਕੇਜਰੀਵਾਲ ਜੇਲ੍ਹ ਦੇ ਵਿੱਚੋਂ 170 ਦਿਨਾਂ ਬਾਅਦ ਬਾਹਰ ਆਏ ਨੇ ਅਤੇ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਮੁੱਖ ਮੰਤਰੀ ਵਾਲੀ ਕੁਰਸੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਅਸਤੀਫਾ ਦੇ ਕੇ ਲੋਕਾਂ ਦੇ ਵਿੱਚ, ਘਰ ਘਰ ਦੇ ਵਿੱਚ ਜਾ ਕੇ ਲੋਕਾਂ ਨੂੰ ਆਖਣਗੇ ਕਿ ਜੇਕਰ ਮੈਂ ਇਮਾਨਦਾਰ ਹਾਂ ਤਾਂ ਮੈਨੂੰ ਵੋਟਾਂ ਪਾ ਕੇ ਦੁਬਾਰਾ ਇਸ ਕੁਰਸੀ ਦੇ ਉੱਤੇ ਬਿਠਾ ਦਿਓ, ਕਿਉਂਕਿ ਮੈਂ ਇਹਨਾਂ ਇਲਜ਼ਾਮਾਂ ਦੇ ਵਿੱਚ ਕੁਰਸੀ ਦੇ ਉੱਤੇ ਬੈਠਾ ਰਹਿਣਾ ਨਹੀਂ ਚਾਹੁੰਦਾ। ਤਾਂ ਕੇਜਰੀਵਾਲ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕੁਰਸੀ ਛੱਡਣ ਦਾ। ਹੁਣ ਕੁਰਸੀ ਛੱਡਣਗੇ ਕੇਜਰੀਵਾਲ, ਪਰ ਮੁੱਖ ਮੰਤਰੀ ਓਨਾ ਚਿਰ ਕਿਸ ਨੂੰ ਬਣਾਉਣਗੇ ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ, ਇਹ ਵੀ ਸਵਾਲ ਖੜਾ ਹੋ ਗਿਆ ਹੈ। ਕੇਜਰੀਵਾਲ ਦੀ ਪਾਰਟੀ ਦੇ ਵਿੱਚੋਂ ਵੱਡੇ ਲੀਡਰ ਅਜੇ ਵੀ ਮੌਜੂਦ ਨੇ ਜਿਹੜੇ ਇਸ ਕੁਰਸੀ ਦੇ ਲਈ ਦਾਅਵੇਦਾਰ ਨੇ, ਪਰ ਕੇਜਰੀਵਾਲ ਖੁਦ ਹੁਣ ਇਸ ਕੁਰਸੀ ਨੂੰ ਛੱਡਣ ਦਾ ਐਲਾਨ ਕਰ ਚੁੱਕੇ ਨੇ। 2 ਦਿਨਾਂ ਬਾਅਦ ਅਸਤੀਫਾ ਭੇਜਣ ਜਾ ਰਹੇ ਨੇ। ਤਾਂ ਅਰਵਿੰਦ ਕੇਜਰੀਵਾਲ ਨੇ ਲੋਕਾਂ ਦੇ ਵਿੱਚ ਆਪ ਕੀ ਅਦਾਲਤ ਦੇ ਵਿੱਚ ਬੈਠ ਕੇ ਆਪਣੇ ਵਲੰਟੀਅਰਾਂ, ਵਰਕਰਾਂ ਦੇ ਸਾਹਮਣੇ ਇਹ ਐਲਾਨ ਕੀਤਾ ਹੈ ਕੁਰਸੀ ਛੱਡਣ ਵਾਲਾ। ਤਾਂ ਅਰਵਿੰਦ ਕੇਜਰੀਵਾਲ ਹੁਣ ਕੁਰਸੀ ਛੱਡ ਕੇ ਪਾਸੇ ਹੋ ਰਹੇ ਨੇ ਅਤੇ ਚੋਣ ਕਮਿਸ਼ਨ ਕੋਲੋਂ ਨਵੰਬਰ ਦੇ ਵਿੱਚ ਵੋਟਾਂ ਪਵਾਉਣ ਦੀ ਅਪੀਲ ਕਰ ਰਹੇ ਨੇ। ਨਾਲ ਹੀ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਮੈਨੂੰ ਜਿਸ ਤਰੀਕੇ ਦੇ ਨਾਲ ਬਦਨਾਮ ਕੀਤਾ ਗਿਆ ਹੈ, ਚੋਰ ਆਖਿਆ ਗਿਆ ਹੈ, ਭਾਰਤ ਮਾਤਾ ਨੂੰ ਲੁੱਟਣ ਵਾਲਾ ਦੱਸਿਆ ਗਿਆ ਹੈ, ਇਹਨਾਂ ਇਲਜ਼ਾਮਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਇੱਕ ਅਗਨੀ ਪ੍ਰੀਖਿਆ ਦੇ ਵਿੱਚੋਂ ਲੰਘਾਉਣਾ ਚਾਹੁੰਦਾ ਹਾਂ ਅਤੇ ਲੋਕ ਜੇਕਰ ਮੈਨੂੰ ਸਵੀਕਾਰ ਕਰਨਗੇ ਇੱਕ ਇਮਾਨਦਾਰ ਚਿਹਰੇ ਦੇ ਵਜੋਂ, ਤਾਂ ਫਿਰ ਹੀ ਮੈਂ ਇਸ ਕੁਰਸੀ ਦੇ ਉੱਤੇ ਦੁਬਾਰਾ ਬੈਠਣ ਦੇ ਆਪਣੇ ਆਪ ਨੂੰ ਲਾਇਕ ਸਮਝਾਂਗਾ। ਤਾਂ ਕੇਜਰੀਵਾਲ ਨੇ ਹੁਣ ਸਿੱਧੇ ਲੋਕਾਂ ਦੇ ਵਿੱਚ ਇਹ ਵੱਡਾ ਮੁੱਦਾ ਬਣਾ ਕੇ ਸੁੱਟ ਦਿੱਤਾ ਹੈ ਤੇ ਜੇਕਰ ਲੋਕ ਉਸ ਨੂੰ ਇਮਾਨਦਾਰ ਮੁੱਖ ਮੰਤਰੀ ਵਜੋਂ ਪਸੰਦ ਕਰਨਗੇ, ਵੋਟਾਂ ਪਾ ਕੇ ਜਿਤਾਉਣਗੇ, ਤਾਂ ਹੀ ਕੇਜਰੀਵਾਲ ਦੁਬਾਰਾ ਕੁਰਸੀ ਦੇ ਉੱਤੇ ਬੈਠਣਗੇ। ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।